ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਆਪਾਂ New Malerkotla Beej Store Bhawanigarh ਤੋਂ ਤੇ ਅੱਜ ਆਪਾਂ ਗੱਲ ਕਰਾਂਗੇ ਤਿੰਨ ਪ੍ਰੋਡਕਟਾਂ ਬਾਰੇ। ਟੀ ਸਟੈਂਡ ਦੇ ਪ੍ਰੋਡਕਟ ਨੇ ਇਹ, ਬਾਈਕਰ ਐਫ, ਬਾਈਕਰ ਬੀ ਤੇ ਵੈਮ। ਸਿੱਧੀ ਸਿੱਧੀ ਭਾਸ਼ਾ 'ਚ ਕਹਿ ਦਈਏ ਟ੍ਰਾਈਕੋਡਰਮਾ, ਸੁਡੋਮੋਨਾਸ ਤੇ ਆਪਣਾ ਮਾਈਕੋਰਾਜਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮਾਈਕੋਰਾਜੇ ਦੀ, ਕੀ ਕੰਮ ਕਰਦਾ ਹੈ, ਕੀ ਚੀਜ਼ ਹੈ ਇਹ ਮਾਈਕੋਰਾਜਾ। ਇਹ ਹੈਗਾ ਜੀ ਵੈਮ ਪਲੱਸ, ਟੀ ਸਟੈਂਸ ਕੰਪਨੀ ਦਾ ਆਉਂਦਾ ਵੈਮ ਪਲੱਸ ਮਾਈਕੋਰਾਜਾ। ਇਹ ਮੇਨਲੀ ਇਹ ਜਿਹੜੀ ਟੀ ਸਟੈਂਸ ਕੰਪਨੀ ਹੈ, ਅਠਾਰਾਂ ਸੌ ਇਕਾਹਠ ਦੀ ਕੰਪਨੀ ਹੈ, ਅੰਗਰੇਜ਼ਾਂ ਵੇਲੇ ਦੀ ਕੰਪਨੀ ਹੈ ਤੇ ਸਭ ਤੋਂ ਪਹਿਲਾਂ ਮਾਈਕੋਰਾਜੇ ਨੂੰ ਇੰਟਰੋਡਿਊਸ ਕਰਨ ਵਾਲੀ ਕੰਪਨੀ ਟੀ ਸਟੈਂਸ। ਤੇ ਮੇਨਲੀ ਕੀ ਹੈ, ਜਿਹੜਾ ਮਾਈਕੋਰਾਜਾ ਹੁੰਦਾ, ਇਹਦੇ ਵਿੱਚ ਦੋ ਤਰ੍ਹਾਂ ਦੇ ਫੰਗਸ ਹੁੰਦੇ ਨੇ, ਜਿਹੜੇ ਆਪਣੇ ਜੜਾਂ ਦੀ ਗਰੋਥ ਵਾਸਤੇ ਤੇ ਜਿਹੜਾ ਜ਼ਮੀਨ ਦੇ ਵਿੱਚ ਬੈਕਟੀਰੀਆ ਜਾਂ ਹੋਰ ਪੋਟਾਸ਼, ਡੀਏਪੀ, ਜੋ ਵੀ ਨਿਊਟ੍ਰੀਐਂਟ ਪਏ ਨੇ, ਉਹਨਾਂ ਨੂੰ ਸੋਲਬਲਾਈਜ਼ ਕਰਕੇ ਆਪਣੇ ਫਸਲ ਨੂੰ ਦਿੰਦਾ, ਜਿਸ ਨਾਲ ਕੀ ਹੈ, ਫਸਲ ਦੀ ਗਰੋਥ ਵਧੀਆ ਹੁੰਦੀ ਹੈ, ਜੜਾਂ ਵਧੀਆ ਵੱਧਦੀਆਂ ਨੇ। ਤੇ ਮੇਨ ਅੱਜ ਆਪਾਂ ਇਹਦੇ ਬਾਰੇ ਗੱਲ ਕਰ ਰਹੇ ਹਾਂ ਤਾਂ ਇਹਦੇ ਬਾਰੇ ਅਸੀਂ ਤੁਹਾਨੂੰ ਦੱਸ ਦਈਏ, ਇਹਦੇ ਆਪਾਂ ਨੇ ਕਈ ਸਾਲਾਂ ਤੋਂ ਰਿਜ਼ਲਟ ਲੈਂਦੇ ਆ ਰਹੇ ਹਾਂ ਤੇ ਇਹਦੀਆਂ ਵੀਡੀਓ ਵੀ ਆਪਾਂ ਨੇ ਆਪਣੇ YouTube channel ਤੇ ਅਪਲੋਡ ਕਰੀਆਂ ਹੋਈਆਂ ਨੇ ਤੇ ਤੁਸੀਂ ਉਹ ਦੇਖ ਵੀ ਸਕਦੇ ਹੋ। ਵੈਮ ਟੀ ਸਟੈਂਡ ਦੀ ਵੈਮ ਭਰ ਕੇ New Malerkotla Beej Store channel ਦੇ ਉੱਤੇ ਤੁਸੀਂ ਦੇਖੋ, ਜੜ ਦੀ ਬਹੁਤ ਹੀ ਸੋਹਣੀ ਗਰੋਥ ਹੈ, ਪੇਡੇ ਦੀ ਬਹੁਤ ਹੀ ਸੋਹਣੀ ਗਰੋਥ ਹੈ। ਜਿੱਥੇ ਅਸੀਂ ਇਹ ਪਵਾਇਆ, ਤਕਰੀਬਨ ਵੀਹ ਦਿਨ ਬਾਅਦ ਅਸੀਂ ਜਿੱਥੇ ਨਹੀਂ ਪਵਾਇਆ ਸੀ ਬਰਾਬਰ ਵਾਲੇ ਖੇਤ ਦੇ ਵਿੱਚ ਤੇ ਇਹਦੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਸੀ। ਟਿਲਰਿੰਗ ਟਿਲਰਿੰਗ ਦਾ ਹੀ ਬਹੁਤ ਜ਼ਿਆਦਾ ਡਿਫਰੈਂਸ ਸੀਗਾ। ਜਿੱਥੇ ਨਹੀਂ ਪਵਾਇਆ ਉੱਥੇ ਟਿਲਰਿੰਗ ਸੀਗੀ ਤਕਰੀਬਨ ਅਠਾਰਾਂ ਤੋਂ ਵੀਹ ਡਾਲ ਤੇ ਜਿੱਥੇ ਵਿੱਚ ਬੱਤੀ ਤੋਂ ਲੈ ਕੇ ਪੈਂਤੀ ਡਾਲ ਸੀਗੇ ਤੇ ਜਿੱਥੇ ਨਹੀਂ ਕਰਵਾਇਆ ਉੱਥੇ ਸੀਗੇ ਅਠਾਰਾਂ ਤੋਂ ਵੀਹ ਡਾਲ। ਤੇ ਦੂਸਰਾ ਇਹਦਾ ਦੇਖਣ ਦਾ ਆਇਆ ਤੇ ਇਹਨੇ ਜੜਾਂ ਦੀ ਗਰੋਥ ਬਹੁਤ ਹੀ ਜ਼ਿਆਦਾ ਕਰਾਈ ਹੋਈ ਸੀ, ਜੜਾਂ ਚਿੱਟੀਆਂ ਸਫੇਦ ਬਿਲਕੁਲ। ਤੇ ਜਦੋਂ ਜੜਾਂ ਬੜੀਆਂ ਹੁੰਦੀਆਂ ਨੇ ਤਾਂ ਉਹਨੇ ਕੀ ਕਰਨਾ, ਉਹਨੇ ਜਿਹੜੀ ਜ਼ਮੀਨ ਦੇ ਵਿੱਚ ਖੁਰਾਕ ਪਈ ਆ ਤਾਂ ਉਹ ਨੇਚਰਲੀ ਆ ਕਿ ਉਹ ਵੱਧ ਲੈਣੀ ਆ ਤੇ ਵੱਧ ਲੈਣ ਨਾਲ ਬੂਟਾ ਤੰਦਰੁਸਤ ਹੋਊਗਾ ਤੇ ਜਿਸ ਨਾਲ ਝਾੜ ਤੇ ਆਟੋਮੈਟਿਕਲੀ ਫਰਕ ਪੈਂਦਾ। ਤੇ ਇਹ ਚੀਜ਼ ਜਿਹੜੇ ਵੀਰ ਤਾਂ ਵਰਤੇ ਹੋਏ ਆ ਉਹਨਾਂ ਨੂੰ ਪਤਾ ਹੀ ਆ, ਵਰਤਦੇ ਹੀ ਨੇ, ਆਪਣੇ ਕੋਲੋਂ ਲੈ ਜਾਂਦੇ ਹੀ ਨੇ। ਜਿਹੜੇ ਵੀਰ ਨਹੀਂ ਵਰਤਦੇ ਤਾਂ ਉਹਨਾਂ ਨੂੰ ਅਸੀਂ ਕਹਿਣਾ ਚਾਹਾਂਗੇ ਵੀ ਤੁਸੀਂ ਜੀਰੀ ਦੀ ਫਸਲ ਦੇ ਵਿੱਚ ਇਹਨੂੰ ਜ਼ਰੂਰ ਪਾਓ। ਇਹਦੀ ਡੋਜ਼ ਹੈਗੀ ਆ ਵਧੀਆ ਜ਼ਮੀਨ ਦਾ, ਜਿਹੜੀ ਵਧੀਆ ਜ਼ਮੀਨ ਆ ਉਹਦੇ ਵਿੱਚ ਪੰਜ ਕਿਲੋ ਪਰ ਏਕੜ ਤੇ ਜਿਹੜੀ ਜ਼ਮੀਨ ਥੋੜੀ ਜਿਹੀ ਹਲਕੀ ਆ ਉੱਥੇ ਆਪਾਂ ਅੱਠ ਕਿਲੋ ਤੋਂ ਦਸ ਕਿਲੋ ਪਰ ਏਕੜ ਦੀ ਪਾ ਸਕਦੇ ਹਾਂ। ਤੇ ਦੂਸਰੀਆਂ ਚੀਜ਼ਾਂ ਆ ਗਈਆਂ ਜੀ ਆਪਣੀਆਂ ਬਾਈਕਰ ਐਫ ਤੇ ਬਾਈਕਰ ਬੀ, ਜਿਹਨੂੰ ਆਪਾਂ ਟ੍ਰਾਈਕੋਡਰਮਾ ਤੇ ਸੂਡੋਮੋਨਾਸ ਕਹਿ ਦਿੰਦੇ ਆ। ਮੇਨਲੀ ਕੀ ਹੈ, ਬਾਸਮਤੀ ਦੇ ਵਿੱਚ ਕੀ ਹੈ, ਬਕਾਨੀ ਰੋਗ, ਜਿਹਨੂੰ ਆਪਾਂ ਝੰਡਾ ਰੋਗ ਕਹਿ ਸਕਦੇ ਹਾਂ, ਉਹ ਵੀ ਆਉਂਦਾ ਤੇ ਉਹਦਾ ਪ੍ਰੋਪਰ ਇਲਾਜ ਤਾਂ ਕੋਈ ਹੈ ਹੀ ਨਹੀਂ, ਉਹ ਵੀ ਆਪਾਂ ਨੂੰ ਪਤਾ ਹੈ। ਤੇ ਲੇਕਿਨ ਫਿਰ ਵੀ ਜਿਹੜੀਆਂ ਇਹ ਦਵਾਈਆਂ ਨੇ ਇਹ ਅੱਸੀ ਤੋਂ ਪਚਾਸੀ ਪਰਸੈਂਟ ਰਿਕਵਰੇਬਲ ਨੇ, ਉਹਨੂੰ ਕਿਉਰ ਕਰ ਦਿੰਦੀਆਂ ਨੇ। ਤੇ ਇਹਨੂੰ ਵਰਤਣ ਦੇ ਤਿੰਨ ਤਰੀਕੇ ਨੇ, ਠੀਕ ਹੈ, ਕਿ ਤਿੰਨ ਵਾਰ ਇਹ ਆਪਣਾ ਯੂਜ਼ ਹੋਊਗੀ। ਸਭ ਤੋਂ ਪਹਿਲਾਂ ਸੀਡ ਸੀਡ ਟਰੀਟਮੈਂਟ ਤੇ ਯੂਜ਼ ਹੋਊਗੀ। ਸੀਡ ਨੂੰ ਟਰੀਟ ਐਮ ਐਲ ਇੱਕ ਕਿਲੋ ਬੀਜ ਦੇ ਲਈ, ਠੀਕ ਹੈ, ਯਾਨੀ ਕਿ ਪੰਜਾਹ ਕਿਲੋ ਬੀਜ ਦੇ ਲਈ ਅੱਧਾ ਲੀਟਰ ਦਵਾਈ, ਸੌ ਕਿਲੋ ਬੀਜ ਦੇ ਲਈ ਇੱਕ ਲੀਟਰ ਦਵਾਈ ਬਾਈਕਰ ਬੀ ਦੇ ਨਾਲ ਟਰੀਟ ਕਰਨਾ ਹੈ। ਤੇ ਫਿਰ ਜਦੋਂ ਆਪਣੀ ਨਰਸਰੀ ਹਫਤੇ ਦੇ ਹਫਤੇ ਤੋਂ ਦਸ ਦਿਨਾਂ ਦੇ ਵਿੱਚ ਹੋਗੀ, ਤਾਂ ਉਦੋਂ ਤੁਸੀਂ ਤਕਰੀਬਨ ਇੱਕ ਕਨਾਲ, ਯਾਨੀ ਕਿ ਦਸ ਤੋਂ ਬਾਰਾਂ ਏਕੜ ਦੀ ਪਨੀਰੀ ਦੇ ਲਈ ਤੁਸੀਂ ਇੱਕ ਲੀਟਰ ਲੈ ਲੈਣਾ ਤੇ ਉਹਨੂੰ ਮਿੱਟੀ ਦੇ ਵਿੱਚ ਰਲਾ ਕੇ ਛਿੱਟਾ ਮਾਰ ਦੇਣਾ, ਤੇ ਇਹਦਾ ਪਨੀਰੀ ਦੇ ਉੱਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ ਝੰਡਾ ਰੋਗ ਤੇ। ਤੇ ਥਰਡ ਪੋਜੀਸ਼ਨ ਆ ਗਈ ਜੀ ਆਪਣੀ, ਜਦੋਂ ਆਪਾਂ ਖੇਤ ਦੇ ਵਿੱਚ ਇਹਨੂੰ ਟਰਾਂਸਪਲਾਂਟ ਕਰਦੇ ਹਾਂ। ਜਦੋਂ ਖੇਤ ਦੇ ਵਿੱਚ ਟਰਾਂਸਪਲਾਂਟ ਕਰਦੇ ਹਾਂ ਤਾਂ ਉਦੋਂ ਕੀ ਆ, ਉਦੋਂ ਆਪਾਂ ਨੇ ਇਹ ਬਾਈਕਰ ਐਫ ਤੇ ਬਾਈਕਰ ਬੀ, ਖਾਸ ਕਰਕੇ ਬਾਸਮਤੀ ਦੇ ਵਿੱਚ ਅਠਾਰਾਂ ਸੰਤਾਲੀ, ਪੰਦਰਾਂ ਸੌ ਨੌ, ਚੌਦਾਂ ਸੌ ਇੱਕ ਮੁੱਛਲ ਜੋ ਵੀ ਆਉਂਦੀਆਂ ਨੇ ਆਪਣੀਆਂ, ਬਾਸਮਤੀ ਦੇ ਵਿੱਚ ਇੱਕ ਲੀਟਰ ਇਹਦਾ, ਇੱਕ ਲੀਟਰ ਇਹਦਾ ਤੇ ਨਾਲ ਪੰਜ ਤੋਂ ਅੱਠ ਕਿਲੋ ਵੈਮ ਪਲੱਸ, ਇਹਨਾਂ ਤਿੰਨਾਂ ਨੂੰ ਆਪਾਂ ਨੇ ਕੀ ਕਰਨਾ, ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਅਲੱਗ ਢੇਰੀ ਇਹਦੀ ਹਾਫ ਤੇ ਹਾਫ ਦੇ ਵਿੱਚ, ਇਹਨੂੰ ਅਲੱਗ ਹਾਫ ਦੇ ਵਿੱਚ, ਦੋਨਾਂ ਨੂੰ ਮਿਕਸ ਕਰਕੇ ਰੱਖ ਦੇਣਾ ਤੇ ਤਕਰੀਬਨ ਅੜਤਾਲੀ ਤੋਂ ਬਹੱਤਰ ਘੰਟੇ ਇਹ ਪਿਆ ਰਵੇ। ਅੜਤਾਲੀ ਤੋਂ ਬਹੱਤਰ ਘੰਟੇ ਬਾਅਦ ਇਹਦੇ ਜਿਹੜੇ ਬੈਕਟੀਰੀਆ ਨੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਵੱਧ ਜਾਣਗੇ। ਅੜਤਾਲੀ ਤੋਂ ਬਹੱਤਰ ਘੰਟੇ ਦੇ ਵਿੱਚ ਤੁਸੀਂ ਇਹਨੂੰ ਖੇਤ ਦੇ ਵਿੱਚ ਜਦੋਂ ਇਹ ਕੱਦੂ ਕਰਨ ਵੇਲੇ ਜਾਂ ਜੀਰੀ ਲੱਗਣ ਤੋਂ ਬਾਅਦ ਤੁਸੀਂ ਇਹਦਾ ਮਿੱਟੀ 'ਚ ਰਲਾ ਕੇ ਛਿੱਟਾ ਮਾਰ ਸਕਦੇ ਹੋ। ਤੇ ਇੱਕ ਗੱਲ ਦਾ ਧਿਆਨ ਰੱਖਣਾ ਕਿ ਯੂਰੀਆ ਪੰਜ ਦਿਨ ਪਹਿਲਾਂ ਜਾਂ ਪੰਜ ਦਿਨ ਬਾਅਦ ਚ ਪਾਉਣਾ ਹੈ। ਤਕਰੀਬਨ ਇਹਦੇ ਇਹਨੂੰ ਹਫਤੇ ਦਾ ਗੈਪ ਮਿਲਣਾ ਚਾਹੀਦਾ, ਤਿੰਨ ਚਾਰ ਦਿਨ ਪਹਿਲਾਂ ਤਿੰਨ। ਇਹਨਾਂ ਨੂੰ ਤਿੰਨੇ ਦਵਾਈਆਂ ਨੂੰ ਤਕਰੀਬਨ ਮਿਕਸ ਕਰ ਲੈਣਾ, ਦੋ ਢੇਰੀਆਂ ਬਣਾ ਲੈਣੀਆਂ ਇਹਦੇ, ਇੱਕ ਚ ਇਹਨੂੰ ਪਾ ਲੈਣਾ, ਇੱਕ ਚ ਇਹਨੂੰ ਪਾ ਲੈਣਾ। ਤਕਰੀਬਨ ਉਹਨਾਂ ਨੂੰ ਅੜਤਾਲੀ ਤੋਂ ਬਹੱਤਰ ਘੰਟੇ ਮਿਕਸ ਕਰਕੇ ਰੱਖਣਾ, ਜਿਸ ਨਾਲ ਕੀ ਹੈ, ਇਹਦੇ ਜਿਹੜੇ ਬੈਕਟੀਰੀਆ ਨੇ ਉਹ ਬਹੁਤ ਜ਼ਿਆਦਾ ਵੱਧ ਜਾਣਗੇ। ਤੇ ਇਹਦਾ ਛਿੱਟਾ ਮਾਰ ਦੇਣਾ, ਚਾਹੇ ਤੁਸੀਂ ਕੱਦੂ 'ਚ ਮਾਰ ਸਕਦੇ ਹੋ, ਚਾਹੇ ਦੂਜੇ ਲੋਟ ਜੀਰੀ ਲੱਗਣ ਤੋਂ ਬਾਅਦ ਮਾਰ ਸਕਦੇ ਹੋ। ਤੇ ਇਹਨੂੰ ਪਾਉਣ ਤੋਂ ਬਾਅਦ ਤੁਸੀਂ ਹਫ਼ਤੇ ਬਾਅਦ ਤੁਸੀਂ ਰਿਜ਼ਲਟ ਦੇਖਣਾ ਸਟਾਰਟ ਕਰੋਗੇ। ਪਹਿਲੇ ਦਸ ਦਿਨ ਤੋਂ ਬਾਅਦ ਤੁਸੀਂ ਰਿਜ਼ਲਟ ਜਿਉਂ-ਜਿਉਂ ਦੇਖੋਗੇ, ਜਿਉਂ-ਜਿਉਂ ਤੁਹਾਡਾ ਦਿਨ ਲੰਘਣਗੇ, ਤੁਸੀਂ ਆਪਣੇ ਆਪ ਕਹੋਗੇ ਕਿ ਜੀਰੀ ਦਾ ਬੂਝਾ ਬਹੁਤ ਜਲਦੀ ਮਰਵਾਉਂਦਾ ਹੈ। Malerkotla Beej Store Bhawanigarh ਤੋਂ, ਜਿਸ ਤਰ੍ਹਾਂ ਤੁਸੀਂ ਜਾਣਦੇ ਹੀ ਹੋ, ਆਪਣਾ ਮੋਬਾਈਲ ਨੰਬਰ ਨੜਿੰਨਵੇਂ ਇੱਕ ਚਾਰ ਜ਼ੀਰੋ ਇਕਾਨਵੇਂ ਅੱਠ ਸੌ ਇਕੱਤੀ, ਤੇ ਇਹ ਦਵਾਈਆਂ ਲੈਣ ਲਈ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ ਕਿ ਨਹੀਂ?